ਵਾਹਿਗੁਰੂ। ਵਾਹਿਗੁਰੂ ਜੀ। ਸਤਿਨਾਮ ਵਾਹਿਗੁਰੂ ਸਾਹਿਬ ਜੀਓ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵੋ, ਡੁੱਬੇ ਪੱਥਰ ਤਾਰੇ। ਹਉ ਆਇਆ ਦੂਰੋਂ ਚੱਲ ਕੈ, ਮੈਂ ਤੱਕੀ ਤਉ ਸਰਣਾਈ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਮੈਂ ਆਸਾ ਰਖੀ ਚਿਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਉ। ਸਾਹਿਬ ਕਮਾਲ, ਵਾਲੀਏ ਕੁਲ ਆਲਮ, ਚਵਰ ਛਤਰ ਤਥਾ ਵਖਤ ਦੇ ਮਾਲਕ, ਸ਼ਬਦ ਸਰੂਪ ਬਾਣੀ ਕੇ ਬੋਹਿਥ, ਪੋਥੀ ਪਰਮੇਸ਼ਰ ਕਾ ਥਾਨ, ਗੁਰਬਾਣੀ ਇਸ ਜਗ ਮਹਿ ਚਾਨਣ। ਇਹ ਬਾਣੀ ਮਹਾਪੁਰਖ ਕੀ ਸਤ ਸਰੂਪ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ।
ਤਿੰਨਾਂ ਦੀ ਮੁਕੱਦਸ ਹਜ਼ੂਰੀ ਦੇ ਵਿੱਚ ਸੁਭਾਏਮਾਨ
ਤਿੰਨਾਂ ਦੀ ਮੁਕੱਦਸ ਹਜ਼ੂਰੀ ਦੇ ਵਿੱਚ ਸੁਭਾਏਮਾਨ
ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਬੜਭਾਗੇ ਹਾਂ।
ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਵਡਭਾਗੇ ਹਾਂ।
ਸ਼ਹੀਦੀ ਪੰਦਰਵਾੜੇ ਦੇ ਵਿੱਚ
ਸ਼ਹੀਦੀ ਪੰਦਰਵਾੜੇ ਦੇ ਵਿੱਚ
ਸ਼ਹੀਦੀ ਦਿਹਾੜਿਆਂ ਨੂੰ ਮਨਾ ਰਹੇ
ਸ਼ਹੀਦੀ ਦਿਹਾੜਿਆਂ ਨੂੰ ਮਨਾ ਰਹੇ
ਸਮੂਹ ਮਾਈ ਭਾਈ
ਸਮੂਹ ਮਾਈ ਭਾਈ
ਸਤਿਗੁਰਾਂ ਦੇ ਹਜ਼ੂਰ ਸਨਮੁਖ ਹੋ ਕੇ ਬੈਠਣ ਦਾ ਸਮਾਂ ਪ੍ਰਾਪਤ ਹੋਇਆ ਹੈ।
ਸਤਿਗੁਰਾਂ ਦੇ ਹਜ਼ੂਰ ਸਨਮੁਖ ਹੋ ਕੇ ਬੈਠਣ ਦਾ ਸਮਾਂ ਪ੍ਰਾਪਤ ਹੋਇਆ ਹੈ।
ਮਹਾਰਾਜ ਬਖਸ਼ਿਸ਼ ਕਰਦੇ ਹਨ ਬਾਣੀ ਦੇ ਵਿੱਚ,
ਮਹਾਰਾਜ ਬਖਸ਼ਿਸ਼ ਕਰਦੇ ਹਨ ਬਾਣੀ ਦੇ ਵਿੱਚ,
ਭਈ ਪ੍ਰਾਪਤ
ਭਈ ਪ੍ਰਾਪਤ
ਮਾਨੁਖ ਦੇਹੁਰੀਆ,
ਮਾਨੁਖ ਦੇਹੁਰੀਆ,
ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ।
ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ।
ਅਵਰ ਕਾਜ ਤੇਰੈ ਕਿਤੈ ਨਾ ਕਾਮ,
ਅਵਰ ਕਾਜ ਤੇਰੈ ਕਿਤੈ ਨਾ ਕਾਮ,
ਮਿਲ ਸਾਧ ਸੰਗਤ ਭਜ ਕੇਵਲ ਨਾਮ।
ਮਿਲ ਸਾਧ ਸੰਗਤ ਭਜ ਕੇਵਲ ਨਾਮ।
ਸੌਖੇ ਜੇ ਸਿੱਧੇ ਜੇ ਸਪਸ਼ਟ ਜੇ ਅਰਥਾਂ ਵਿੱਚ ਜੇਕਰ ਇਸ ਨੂੰ ਸਮਝੀਏ
ਸੌਖੇ ਜੇ ਸਿੱਧੇ ਜੇ ਸਪਸ਼ਟ ਜੇ ਅਰਥਾਂ ਵਿੱਚ ਜੇਕਰ ਇਸ ਨੂੰ ਸਮਝੀਏ
ਤਾਂ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਹੇ ਬੰਦਿਆ,
ਤਾਂ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਨੇ, ਕਹਿੰਦੇ ਹੇ ਬੰਦਿਆ,
ਇਹ ਤੈਨੂੰ ਜਿਹੜੀ ਮਨੁੱਖਾ ਦੇਹੀ ਮਿਲੀ ਹੈ ਨਾ,
ਇਹ ਤੈਨੂੰ ਜਿਹੜੀ ਮਨੁੱਖਾ ਦੇਹੀ ਮਿਲੀ ਹੈ ਨਾ,
ਇਹ ਬਹੁਤ ਕੀਮਤੀ ਹੈ,
ਇਹ ਬਹੁਤ ਕੀਮਤੀ ਹੈ,
ਇਹ ਤੈਨੂੰ ਵਾਰੀ ਮਿਲੀ ਹੈ,
ਇਹ ਤੈਨੂੰ ਵਾਰੀ ਮਿਲੀ ਹੈ,
ਮੌਕਾ ਮਿਲਿਆ, ਅਵਸਰ, ਮੌਕਾ।
ਮੌਕਾ ਮਿਲਿਆ, ਅਵਸਰ, ਮੌਕਾ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਇਹਨੂੰ ਕਿਹਾ ਹੈ, ਅਵਸਰ ਬੀਤਿਓ ਜਾਤ ਹੈ,
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਕਿਹਾ ਹੈ, ਅਵਸਰ ਬੀਤਿਓ ਜਾਤ ਹੈ,
ਕਹਿਓ ਮਾਨ ਲੈ ਮੇਰੋ।
ਕਹਿਓ ਮਾਨ ਲੈ ਮੇਰੋ।
ਕਹਿੰਦੇ ਮੇਰੀ ਗੱਲ ਕਹੀ ਹੋਈ ਭਲੀ ਮੰਨ ਲੈ, ਆਹ ਜ਼ਿੰਦਗੀ ਰੂਪੀ ਜਿਹੜਾ ਤੈਨੂੰ ਮੌਕਾ ਮਿਲਿਆ ਨਾ, ਅਜਾਈਂ ਲੰਘਦਾ ਜਾ ਰਿਹਾ।
ਕਹਿੰਦੇ ਮੇਰੀ ਗੱਲ ਕਹੀ ਹੋਈ ਭਲੀ ਮੰਨ ਲੈ, ਆਹ ਜ਼ਿੰਦਗੀ ਰੂਪੀ ਜਿਹੜਾ ਤੈਨੂੰ ਮੌਕਾ ਮਿਲਿਆ ਨਾ, ਅਜਾਈਂ ਲੰਘਦਾ ਜਾ ਰਿਹਾ।
ਟਾਈਮ ਪੀਰੀਅਡ, ਮੌਕੇ ਦਾ ਅਰਥ ਹੈ ਟਾਈਮ ਪੀਰੀਅਡ,
ਟਾਈਮ ਪੀਰੀਅਡ, ਮੌਕੇ ਦਾ ਅਰਥ ਹੈ ਟਾਈਮ ਪੀਰੀਅਡ,
ਕਿ ਤੈਨੂੰ ਇੰਨਾ ਸਮਾਂ ਮਿਲਿਆ
ਕਿ ਤੈਨੂੰ ਇੰਨਾ ਸਮਾਂ ਮਿਲਿਆ
ਤੇ ਇਹ ਬੀਤਦਾ ਜਾ ਰਿਹਾ।
ਤੇ ਇਹ ਬੀਤਦਾ ਜਾ ਰਿਹਾ।
ਜਿਵੇਂ ਪੇਪਰ ਦੇ ਵਿੱਚ ਬੱਚੇ ਨੂੰ, ਸਟੂਡੈਂਟ ਨੂੰ ਸਮਾਂ ਦਿੱਤਾ ਜਾਂਦਾ ਵੀ ਲੈ ਘੜੀ ਦੇ ਉੱਤੇ ਦੇਖ ਕੇ ਭਾਈ ਤੇਰਾ 9 ਵਜੇ ਪੇਪਰ ਸ਼ੁਰੂ ਹੋ ਗਿਆ ਤੇ ਤੈਥੋਂ
ਜਿਵੇਂ ਪੇਪਰ ਦੇ ਵਿੱਚ ਬੱਚੇ ਨੂੰ, ਸਟੂਡੈਂਟ ਨੂੰ ਸਮਾਂ ਦਿੱਤਾ ਜਾਂਦਾ ਵੀ ਲੈ ਘੜੀ ਦੇ ਉੱਤੇ ਦੇਖ ਕੇ ਭਾਈ ਤੇਰਾ 9 ਵਜੇ ਪੇਪਰ ਸ਼ੁਰੂ ਹੋ ਗਿਆ ਤੇ ਤੈਥੋਂ
2 ਵਜੇ ਨੂੰ ਇਹ ਪੇਪਰ ਫੜ ਲੈਣਾ।
2 ਵਜੇ ਨੂੰ ਇਹ ਪੇਪਰ ਫੜ ਲੈਣਾ।
ਇਹ ਹੈ ਤੈਨੂੰ ਦਿੱਤਾ ਗਿਆ ਮੌਕਾ।
ਇਹ ਹੈ ਤੈਨੂੰ ਦਿੱਤਾ ਗਿਆ ਮੌਕਾ।
ਹੁਣ 9 ਤੋਂ 2 ਵਜੇ ਤੱਕ ਤੂੰ ਆਸੇ-ਪਾਸੇ ਵੇਖੀ ਜਾ,
ਹੁਣ 9 ਤੋਂ 2 ਵਜੇ ਤੱਕ ਤੂੰ ਆਸੇ-ਪਾਸੇ ਵੇਖੀ ਜਾ,
ਸੀਟਾਂ ਪਲਟ ਪਲਟ ਕੇ ਵੇਖੀ ਜਾ।
ਸੀਟਾਂ ਪਲਟ ਪਲਟ ਕੇ ਵੇਖੀ ਜਾ।
ਦਿੱਤਾ ਹੋਇਆ ਜਿਹੜਾ ਪੇਪਰ ਹੈ, ਕੁਐਸਚਨ ਪੇਪਰ ਹੈ, ਜਿਹਦੇ ਸਵਾਲਾਂ ਦਾ ਤੂੰ ਹੱਲ ਕਰਨਾ, ਉਸ ਨੂੰ ਪੜ੍ਹੀ ਜਾ ਵਾਰ-ਵਾਰ, 10 ਵਾਰ, 20 ਵਾਰ, 50 ਵਾਰ, 100 ਵਾਰ।
ਦਿੱਤਾ ਹੋਇਆ ਜਿਹੜਾ ਪੇਪਰ ਹੈ, ਕੁਐਸਚਨ ਪੇਪਰ ਹੈ, ਜਿਹਦੇ ਸਵਾਲਾਂ ਦਾ ਤੂੰ ਹੱਲ ਕਰਨਾ, ਉਸ ਨੂੰ ਪੜ੍ਹੀ ਜਾ ਵਾਰ ਵਾਰ, 10 ਵਾਰ, 20 ਵਾਰ, 100 ਵਾਰ।
ਪੈਨ ਕਦੇ
ਪੈਨ ਕਦੇ
ਇੱਧਰ ਫੜ ਲਾ ਹੱਥ ਵਿੱਚ, ਸੱਜੇ ਵਿੱਚ, ਕਦੇ ਖੱਬੇ ਵਿੱਚ, ਜੋ ਮਰਜ਼ੀ ਕਰੀ ਜਾ ਭਾਵ ਕੇ।
ਇੱਧਰ ਫੜ ਲਾ ਹੱਥ ਵਿੱਚ, ਸੱਜੇ ਵਿੱਚ, ਕਦੇ ਖੱਬੇ ਵਿੱਚ, ਜੋ ਮਰਜ਼ੀ ਕਰੀ ਜਾ ਭਾਵ।
ਜੇਕਰ ਤੂੰ ਸਮੇਂ ਵਿੱਚ ਰਹਿੰਦੇ ਆਪਣਾ ਪੇਪਰ ਹੱਲ ਕਰ ਲਿਆ ਤੇ ਤੂੰ ਪਾਸ ਹੈ।
ਜੇਕਰ ਤੂੰ ਸਮੇਂ ਵਿੱਚ ਰਹਿੰਦੇ ਆਪਣਾ ਪੇਪਰ ਹੱਲ ਕਰ ਲਿਆ ਤੇ ਤੂੰ ਪਾਸ ਹੈ।
ਜੇਕਰ ਸਮੇਂ ਰਹਿੰਦੇ ਵਿੱਚ ਤੂੰ ਆਪਣੇ ਸਮੇਂ ਦੇ ਵਿੱਚ ਵਿੱਚ ਪੇਪਰ ਨਾ ਕਰ ਸਕਿਆ ਤੇ ਫੇਲ ਹੈ।
ਜੇਕਰ ਸਮੇਂ ਰਹਿੰਦੇ ਵਿੱਚ ਤੂੰ ਆਪਣੇ ਸਮੇਂ ਦੇ ਵਿੱਚ ਵਿੱਚ ਪੇਪਰ ਨਾ ਕਰ ਸਕਿਆ ਤੇ ਫੇਲ ਹੈ।
ਜ਼ਿੰਦਗੀ ਜੀਵਨ ਪੰਧ ਨੂੰ ਵੀ ਮਹਾਰਾਜ ਨੇ ਇਸੇ ਕਰਕੇ ਹੀ ਇਹ ਬਖਸ਼ਿਸ਼ ਕੀਤੀ ਹੈ ਕਿ ਇਹ ਤੇਰੇ ਕੋਲੇ ਮੌਕਾ ਹੈ।
ਜ਼ਿੰਦਗੀ ਜੀਵਨ ਪੰਧ ਨੂੰ ਵੀ ਮਹਾਰਾਜ ਨੇ ਇਸੇ ਕਰਕੇ ਹੀ ਇਹ ਬਖਸ਼ਿਸ਼ ਕੀਤੀ ਹੈ ਕਿ ਇਹ ਤੇਰੇ ਕੋਲੇ ਮੌਕਾ ਹੈ।
ਵਾਰ-ਵਾਰ ਚੇਤੇ ਕਰਾਇਆ, ਟੀਚਰ ਕਰਾਉਂਦਾ ਨਾ ਯਾਦ ਵਾਰ-ਵਾਰ, ਸਮਾਂ ਲੰਘਦਾ ਜਾ ਰਿਹਾ, ਲਿਖ ਲਓ, ਲਿਖ ਲਓ।
ਵਾਰ-ਵਾਰ ਚੇਤੇ ਕਰਾ, ਟੀਚਰ ਕਰਾਉਂਦਾ ਨਾ ਯਾਦ ਵਾਰ, ਸਮਾਂ ਲੰਘਦਾ ਜਾ ਰਿਹਾ, ਲਿਖ ਲਓ, ਲਿਖ ਲਓ।
ਮਹਾਰਾਜ ਵੀ ਕਹਿੰਦੇ ਨੇ, ਕਹਿੰਦੇ ਮੌਕਾ ਲੰਘਦਾ ਜਾ ਰਿਹਾ, ਮੰਨ ਜਾਓ ਗੱਲ, ਕਹਿੰਦੇ ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ।
ਮਹਾਰਾਜ ਵੀ ਕਹਿੰਦੇ ਨੇ, ਕਹਿੰਦੇ ਮੌਕਾ ਲੰਘਦਾ ਜਾ ਰਿਹਾ, ਮੰਨ ਜਾਓ ਗੱਲ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ।
ਇਹੀ ਲਾਹਾ ਹੈ ਨਾਮ ਜਪਣਾ, ਚੇਤੇ ਕਰਨਾ, ਪਰਮੇਸ਼ਰ ਨੂੰ ਜਪਣਾ, ਧਿਆਉਣਾ, ਹਿਰਦੇ ਵਿੱਚ ਵਸਾਉਣਾ, ਹਿਰਦੇ ਵਿੱਚ ਪ੍ਰਗਟ ਕਰਕੇ ਉਸ ਨੂੰ ਅਮਲੀ ਰੂਪ ਦੇਣਾ,
ਇਹੀ ਲਾਹਾ ਹੈ ਨਾਮ ਜਪਣਾ, ਚੇਤੇ ਕਰਨਾ, ਪਰਮੇਸ਼ਰ ਨੂੰ ਜਪਣਾ, ਧਿਆਉਣਾ, ਹਿਰਦੇ ਵਿੱਚ ਵਸਾਉਣਾ, ਹਿਰਦੇ ਵਿੱਚ ਪ੍ਰਗਟ ਕਰਕੇ ਉਸ ਨੂੰ ਅਮਲੀ ਰੂਪ ਦੇਣਾ,
ਤਾਂ ਕਿ ਜੀਵਨ ਪੰਧ ਸੁਖਾਲਾ
ਤਾਂ ਕਿ ਜੀਵਨ ਪੰਧ ਸੁਖਾਲਾ
ਤੇ ਸਹੀ ਹੋ ਸਕੇ।
ਤੇ ਸਹੀ ਹੋ ਸਕੇ।
ਇਸੇ ਕਰਕੇ ਕਿਹਾ ਮਹਾਰਾਜ ਨੇ, ਕਹਿੰਦੇ ਇਹ ਜਿਹੜਾ ਜਨਮ ਹੈ ਨਾ ਤੈਨੂੰ ਮਿਲਿਆ, ਇਹ ਤੈਨੂੰ ਵਾਰੀ ਮਿਲੀ ਹੈ, ਮੌਕਾ ਮਿਲਿਆ।
ਇਸੇ ਕਰਕੇ ਕਿਹਾ ਮਹਾਰਾਜ ਨੇ, ਕਹਿੰਦੇ ਇਹ ਜਿਹੜਾ ਜਨਮ ਹੈ ਨਾ ਤੈਨੂੰ ਮਿਲਿਆ, ਇਹ ਤੈਨੂੰ ਵਾਰੀ ਮਿਲੀ ਹੈ, ਮੌਕਾ ਮਿਲਿਆ।
ਤੇ ਅਸੀਂ ਜਿੰਨੀ ਸੰਗਤ ਜੁੜ ਰਹੀ ਹੈ, ਆ ਰਹੀ ਹੈ,
ਤੇ ਅਸੀਂ ਜਿੰਨੀ ਸੰਗਤ ਜੁੜ ਰਹੀ ਹੈ, ਆ ਰਹੀ ਹੈ,
ਜਿੰਨੀ ਸੰਗਤ ਇਸ ਚੱਲਦੇ ਨਾਮ ਸਿਮਰਨ ਦੇ ਵਿੱਚ ਪਹੁੰਚੇਗੀ, ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੋ ਕੇ,
ਜਿੰਨੀ ਸੰਗਤ ਚੱਲਦੇ ਨਾਮ ਸਿਮਰਨ ਦੇ ਵਿੱਚ ਪਹੁੰਚੇਗੀ, ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹੋ ਕੇ,
ਉਹ ਸਾਰੀ ਸੰਗਤ ਨੂੰ ਹੀ ਇਹ ਸਤਿਗੁਰੂ ਜੀ ਆਪ ਅਸੀਸ ਬਖਸ਼ ਕੇ, ਆਪਣਾ ਪਿਆਰ ਦੁਲਾਰ ਬਖਸ਼ ਕੇ, ਹਿਰਦਿਆਂ ਵਿੱਚ ਉਹ ਨਾਮ ਦਾ ਕਿਣਕਾ ਜਗਾ ਕੇ ਸਾਨੂੰ ਇੱਥੇ ਤੱਕ ਲੈ ਕੇ ਆ ਰਹੇ ਨੇ।
ਉਹ ਸਾਰੀ ਸੰਗਤ ਨੂੰ ਹੀ ਇਹ ਸਤਿਗੁਰੂ ਜੀ ਆਪ ਅਸੀਸ ਬਖਸ਼ ਕੇ, ਆਪਣਾ ਪਿਆਰ ਦੁਲਾਰ ਬਖਸ਼ ਕੇ ਹਿਰਦਿਆਂ ਵਿੱਚ ਉਹ ਨਾਮ ਦਾ ਕਿਣਕਾ ਜਗਾ ਕੇ ਸਾਨੂੰ ਇੱਥੇ ਤੱਕ ਲੈ ਕੇ ਆ ਰਹੇ ਨੇ।
ਦੇਖੋ, ਬੰਦਾ ਤਾਂ ਇੱਕ ਉੱਦਮ ਹੀ ਕਰ ਸਕਦਾ, ਹੋਰ ਕੁਝ ਨਹੀਂ ਬੰਦੇ ਦੇ ਕੋਲ।
ਬੰਦਾ ਤਾਂ ਇੱਕ ਉੱਦਮ ਹੀ ਕਰ ਸਕਦਾ, ਹੋਰ ਕੁਝ ਨਹੀਂ ਬੰਦੇ ਦੇ।
ਸੰਗਤ ਦੀ ਅਸੀਸ ਦੇ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਦੇ ਨਾਲ, ਮਿਹਰ ਦੇ ਨਾਲ ਇਹ ਆਪਾਂ ਉੱਦਮ ਕੀਤਾ, ਉਪਰਾਲਾ ਕੀਤਾ।
ਸੰਗਤ ਦੀ ਅਸੀਸ ਦੇ ਨਾਲ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਖਸ਼ਿਸ਼ ਦੇ ਨਾਲ, ਮਿਹਰ ਦੇ ਨਾਲ ਇਹ ਆਪਾਂ ਉੱਦਮ ਕੀਤਾ, ਉਪਰਾਲਾ ਕੀਤਾ।
ਬਹੁਤ ਸੰਗਤਾਂ ਨੇ ਇਹਦਾ ਲਾਹਾ ਲਿਆ।
ਬਹੁਤ ਸੰਗਤਾਂ ਨੇ ਇਹਦਾ ਲਾਹਾ ਲਿਆ।
ਇਹ ਲਾਹਾ ਏ।
ਇਹ ਲਾਹਾ ਹੈ।
ਇਸੇ ਨੂੰ ਮਹਾਰਾਜ ਨੇ ਪ੍ਰਵਾਨ ਕਰਨਾ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।
ਇਸੇ ਲਈ ਮਹਾਰਾਜ ਨੇ ਪ੍ਰਵਾਨ ਕਰਨਾ, ਗੁਰਮੁਖ ਲਾਹਾ ਲੈ ਗਏ, ਮਨਮੁਖ ਚੱਲੇ ਮੂਲ ਗਵਾਏ ਜੀਉ।
ਇਹ ਉਹ ਸਵਾਸਾਂ ਦੇ ਵਿੱਚੋਂ ਜਿਹੜੇ ਅਸੀਂ ਅਜਾਈਂ ਗਵਾ ਦੇਣੇ ਸੀ, ਉਹਨਾਂ ਨੂੰ ਆਪਾਂ ਇਸ ਸਮਾਗਮ ਦੇ ਰਾਹੀਂ ਸੰਭਾਲ ਲਿਆ।
ਇਹ ਉਹ ਸਵਾਸਾਂ ਦੇ ਵਿੱਚੋਂ ਜਿਹੜੇ ਅਸੀਂ ਅਜਾਈਂ ਗਵਾ ਦੇਣੇ ਸੀ, ਉਹਨਾਂ ਨੂੰ ਆਪਾਂ ਇਸ ਸਮਾਗਮ ਦੇ ਰਾਹੀਂ ਸੰਭਾਲ ਲਿਆ।
ਬਸ ਇੰਨਾ ਕੁ ਫਰਕ ਹੈ।
ਇੰਨਾ ਕੁ ਫਰਕ।
ਬਾਕੀ ਦਿਨ ਦੇ ਵਿੱਚ ਹੋਰ ਵੀ ਸਾਹ ਬਥੇਰੇ ਲੈਂਦੇ ਹਾਂ ਆਪਾਂ, ਉਹਨਾਂ ਵਿੱਚੋਂ ਜਿਹੜੇ ਇਹ ਸੰਭਲ ਗਏ, ਇਹ ਲੇਖੇ ਵਿੱਚ ਨੇ,
ਬਾਕੀ ਦਿਨ ਦੇ ਵਿੱਚ ਹੋਰ ਵੀ ਸਾਹ ਬਥੇਰੇ ਲੈਂਦੇ ਹਾਂ ਆਪਾਂ, ਉਹਨਾਂ ਵਿੱਚੋਂ ਜਿਹੜੇ ਇਹ ਸੰਭਲ ਗਏ, ਇਹ ਲੇਖੇ ਵਿੱਚ ਨੇ,
ਕਿਉਂਕਿ ਲੇਖੇ ਨੇ ਹੀ ਸਾਡਾ ਸਹਾਈ ਹੋਣਾ।
ਕਿਉਂਕਿ ਲੇਖੇ ਨੇ ਹੀ ਸਾਡਾ ਸਹਾਈ ਹੋਣਾ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਮਾਲਕ।